ਇਹ ਆਪਣਾ ਪ੍ਰੋਡਕਟ ਆ, 70 ਵਾਟ ਲਾਈਟ ਹੈ ਇਹਦੀ, ਠੀਕ ਹੈ। ਇਹ ਵੀ ਲਿਥੀਅਮ ਬੇਸਡ ਬੈਟਰੀ ਨਾਲ ਹੀ ਆਉਂਦੇ ਨੇ, ਚਾਰਜੇਬਲ ਨੇ ਤੇ ਇਹ ਸੈਂਸਰ ਬੇਸਡ ਆਉਂਦੇ ਨੇ। ਤੁਹਾਡੇ ਘਰ ਦੀ ਲਾਈਟ ਚਲੀ ਗਈ, ਇਹਨੇ ਆਪਦੇ ਆਪ ਚੱਲ ਪੈਣਾ ਹੈ। ਠੀਕ ਹੈ, ਜਿੱਦਾਂ ਇਹਨੂੰ ਹਨੇਰਾ ਮਿਲੂਗਾ, ਇਹਨੇ ਆਟੋਮੈਟਿਕ ਚੱਲ ਪੈਣਾ, ਜਿੱਥੇ ਵੀ ਘਰੇ ਇਹ ਪਈ ਹੋਊ।
ਇਹਦੀ ਲਾਈਟ ਘੱਟ ਵੱਧ ਵੀ ਹੋ ਜਾਂਦੀ ਹੈ?
ਹਾਂਜੀ, ਇਹਦੀ ਲਾਈਟ ਘੱਟ ਵੱਧ ਵੀ ਹੋ ਜਾਂਦੀ ਹੈ ਜੀ। ਜੇ ਤੁਸੀਂ ਚਲਾਓਗੇ, ਜਿੰਨੀ ਤੁਸੀਂ ਰੱਖਣੀ ਹੈ, ਜਿੰਨੀ ਤੁਸੀਂ ਇਹਨੂੰ ਹਾਈਟ ਤੇ ਰੱਖੋਗੇ, ਹਾਂਜੀ।
ਠੀਕ ਹੈ। ਐਡਜਸਟ ਕਰ ਸਕਦੇ ਹੋ।
ਇਹਦੀ ਗਾਰੰਟੀ ਵਾਰੰਟੀ ਕੀ ਹੈ ਜੀ?
ਇਹਦੀ ਵੀ ਗਾਰੰਟੀ ਸੇਮ ਹੈ ਜੀ, ਲਿਥੀਅਮ ਬੈਟਰੀਜ਼ ਨੇ ਤੇ 5 ਸਾਲ ਤੱਕ ਦੀ ਇਹਦੀ ਅਸੀਂ ਗਾਰੰਟੀ ਲੈ ਕੇ ਚੱਲਦੇ ਹਾਂ।
ਤੇ ਕਿੰਨੇ ਕਿੰਨੇ ਵਾਟ ਤੱਕ ਆਉਂਦੀਆਂ ਨੇ?
ਇਹ ਇੱਕ ਦੋ ਮਾਡਲ ਆਉਂਦੇ ਨੇ ਜੀ, ਇੱਕ 70 ਵਾਟ ਚ ਆਉਂਦਾ, ਇੱਕ 100 ਵਾਟ ਚ ਆਉਂਦਾ। ਇਹ ਤੋਂ ਇੱਕ ਬੜੀ ਲਾਈਟ ਆ। ਕੋਈ 12 ਵਾਟ ਦੀ ਲਾਈਟ ਆਉਂਦੀ ਹੈ ਜੀ, ਛੋਟੀ ਆ। ਇਹ ਜਿੰਨੇ ਆਪਣੇ ਵੈਂਡਰਸ ਹੁੰਦੇ ਨੇ, ਸਬਜ਼ੀਆਂ ਵਾਲੇ ਜਾਂ ਰੇਹੜੀਆਂ ਜਿੰਨੀਆਂ ਲੱਗਦੀਆਂ ਨੇ, ਤੇ ਉਹਨਾਂ ਵਾਸਤੇ ਡਿਜ਼ਾਈਨ ਕੀਤੀ ਗਈ ਆ। ਇਹਦੇ 'ਚ ਵੀ ਲਾਈਟ ਐਡਜਸਟੇਬਲ ਆ, ਠੀਕ ਹੈ ਜੀ। ਇਹ 'ਚ ਇੱਕ ਚਾਰਜਿੰਗ ਦਾ ਆਊਟਪੁੱਟ ਦਿੱਤਾ ਗਿਆ ਹੈ ਤੇ ਇੱਕ ਇਹਦਾ ਆਪਦਾ ਖੁਦ ਦਾ ਚਾਰਜ ਹੁੰਦਾ ਹੈ ਤੇ ਸਿੰਪਲ ਜਿਹੜੇ ਫੋਨ ਦੇ ਚਾਰਜਿਸ ਲੱਗਦੇ ਨੇ, ਉਹਦੇ ਨਾਲ ਹੀ ਚਾਰਜ ਹੋ ਜਾਂਦਾ। ਇਹਦੀ ਵੀ ਜਿਹੜੀ ਡਿਊਰੇਬਿਲਟੀ ਆ, ਉਹ ਵੀ 3 ਤੋਂ 4 ਘੰਟੇ ਦੀ ਹੀ ਹੈ। ਇਸ ਤੋਂ ਇਲਾਵਾ ਜੀ ਸਾਡੇ ਕੋਲ ਤੋਂ ਬੜੀ ਲਾਈਟ ਆ ਜਾਂਦੀ ਹੈ, 30 ਵਾਟ ਦੀ ਲਾਈਟ ਆ, ਠੀਕ ਹੈ ਜੀ। ਇਹਦੇ 'ਚ ਵੀ ਸੇਮ ਫੀਚਰਸ ਨੇ, ਬਸ ਇਹ ਉਹ ਤੋਂ ਥੋੜ੍ਹੀ ਜ਼ਿਆਦਾ ਹੈ। ਸੇਮ ਹੀ ਹੈ, ਲਾਈਟ ਜਿੰਨੀ ਤੁਸੀਂ ਰੱਖਣੀ ਚਾਹੁੰਦੇ ਹੋ, ਉਨੀ ਰੱਖ ਸਕਦੇ ਹੋ, ਐਡਜਸਟ ਕਰਨੀ ਉਨੀ ਐਡਜਸਟ ਕਰ ਸਕਦੇ ਹੋ। ਇਹਦਾ ਵੀ ਇੱਦਾਂ ਹੀ ਆ ਕਿ ਲਿਥੀਅਮ ਬੇਸਡ ਆਉਂਦੀਆਂ ਨੇ, ਲਿਥੀਅਮ ਬੈਟਰੀਜ਼ ਇਨਬਿਲਟ ਨੇ, ਦੋਨੇ ਸਾਈਡ ਤੋਂ ਚੱਲਦੀਆਂ ਨੇ, ਠੀਕ ਹੈ ਜੀ। ਇਹ ਮੋਸਟਲੀ ਸਾਡੀ ਜਿਹੜੀ ਹੁਣ ਕਰੰਟਲੀ ਇਹ ਡਿਫੈਂਸ ਯੂਜ਼ ਕੀਤੀ ਜਾਂਦੀ ਆ, ਜਿਹੜੇ ਬਾਰਡਰ ਸਿਕਿਉਰਿਟੀਜ਼ ਨੂੰ ਤੇ ਹਿਮਾਲਯਨ ਪਾਵਰ ਦੇ ਹੀ ਪ੍ਰੋਡਕਟ ਯੂਜ਼ ਕੀਤੇ ਜਾਂਦੇ ਨੇ। ਤੇ ਮੋਸਟਲੀ ਇਹ ਜਿੰਨੇ ਆਪਣੇ ਪੁਲਿਸ ਵਾਲੇ ਹੋ ਗਏ, ਡਿਪਾਰਟਮੈਂਟ ਹੋ ਗਏ ਜਾਂ ਡਿਫੈਂਸ ਵਾਲੇ ਹੋ ਗਏ, ਉਹਨਾਂ ਵਾਸਤੇ ਇਹ ਉੱਥੇ ਯੂਜ਼ ਕੀਤੀ ਜਾਂਦੀ ਹੈ। ਕਿ ਇਹਦੀ ਉਹੀ ਫੇਰ ਦੱਸਦਾ ਵੀ ਇਹਦੀ 5 ਸਾਲ ਤੱਕ ਦੀ ਕੰਪਨੀ ਖੁਦ ਗਾਰੰਟੀ ਦਿੰਦੀ ਹੈ ਬੈਟਰੀ ਦੀ, ਠੀਕ ਹੈ ਜੀ। ਬਟ ਅਸੀਂ ਖੁਦ ਸਾਈਕਲ ਸਰਚ ਕੀਤੇ ਨੇ, ਟੈਸਟ ਕੀਤੇ ਨੇ ਤੇ 8 ਤੋਂ 10 ਸਾਲ ਦਾ ਉਹਦਾ ਸਾਡੇ ਕੋਲੇ ਉਹ ਆ।
ਹੋ ਜਾਂਦੀ ਹੈ, ਸੀ ਟਾਈਪ ਨਾਲ ਵੀ ਹੋ ਜਾਂਦੀ, ਨਾਰਮਲ ਨਾਲ ਵੀ ਹੋ ਜਾਂਦੀ ਹੈ।
ਹਾਂਜੀ।
ਇਹ ਜੀ ਇਹ ਸਾਇਲੈਂਟ ਜਨਰੇਟਰ ਆ, ਇਹ 5 ਕਿਲੋਵਾਟ ਦਾ ਜਨਰੇਟਰ ਆ ਸਾਇਲੈਂਟ ਦਾ। ਇਹ ਪੈਟਰੋਲ ਜਨਰੇਟਰ ਆ ਤੇ ਇਹ ਅਸੀਂ ਟੈਸਟ ਕੀਤਾ ਸੀਗਾ, ਸਿਰਫ ਅਸੀਂ ਪੱਖੇ ਤੇ ਲਾਈਟਸ ਚਲਾਈਆਂ ਸੀਗੀਆਂ ਤੇ ਇਹਦੇ ਤੇ ਅਸੀਂ 50 ਘੰਟੇ, 50 ਆਵਰਸ ਲਗਭਗ ਨਾਨ ਸਟਾਪ ਚੱਲਿਆ ਹੈ। ਇਹ ਆਪਣਾ ਜਨਰੇਟਰ ਹੈ ਜੀ। ਇਹਦੀ 20 ਲੀਟਰ ਦੀ ਟੈਂਕੀ ਹੈ, 1 ਲੀਟਰ 1 ਘੰਟੇ 'ਚ ਪੀਂਦਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਇਨਵਰਟਰਸ ਆ ਜਾਂਦੇ ਨੇ ਐਂਡ ਇਹਦਾ ਇਨਵਰਟਰ ਜਿਹੜੇ ਆਪਣੇ ਨਾਰਮਲ ਘਰਾਂ 'ਚ ਲੱਗੇ ਹੁੰਦੇ ਨੇ, ਉਵੇਂ ਦਾ ਹੀ ਇਹ ਸੇਮ ਆ। ਉਸ ਤੋਂ ਬਾਅਦ ਉਹ ਤੋਂ ਅਪਗ੍ਰੇਡਡ ਆ ਜਾਂਦਾ ਆ ਥੋੜ੍ਹਾ ਜਿਹਾ ਉਹ ਤੋਂ, ਇਹ 1200 ਵਾਟ ਹੈ। ਇਹ ਸਾਰੇ ਲਿਥੀਅਮ ਬੇਸ ਹੀ ਆ, ਸਾਰੇ ਲਿਥੀਅਮ ਬੇਸ ਬੈਟਰੀਜ਼ ਨੇ। ਤੇ ਇਹ ਜਿੰਨੀ ਤੁਹਾਡੀ ਘਰ ਦੀ ਕਪੈਸਿਟੀ ਹੈ, ਜਿੰਨੀ ਤੁਸੀਂ ਚਲਾਉਣਾ ਚਾਹੁੰਦੇ ਹੋ, ਜੋ ਜੋ ਅਪਲਾਇੰਸਿਸ ਤੁਸੀਂ ਐਕਟੀਵੇਟ ਕਰਨਾ ਚਾਹੁੰਦੇ ਹੋ, ਸਾਰੇ ਉਸ ਹਿਸਾਬ ਨਾਲ ਡਿਜ਼ਾਈਨ ਕੀਤੇ ਗਏ ਨੇ। ਆਪਣੇ ਕੋਲ ਇਨਵਰਟਰ 1 ਕਿਲੋਵਾਟ ਤੋਂ ਲੈ ਕੇ 5 ਕਿਲੋਵਾਟ ਤੱਕ ਦੇ ਨੇ। PORTABLE ਨੇ, ਲਾਈਟ ਵੇਟ ਬਣਾਏ ਗਏ ਨੇ ਸਾਰੇ, ਤੇ ਜਿੱਥੇ ਵੀ ਤੁਸੀਂ ਗੱਡੀ 'ਚ ਕੈਰੀ ਕਰਕੇ ਲੈ ਕੇ ਜਾਣਾ ਚਾਹੁੰਦੇ ਹੋ, ਲੈ ਕੇ ਜਾ ਸਕਦੇ ਹੋ। ਮੋਸਟਲੀ ਕੈਂਪਿੰਗ 'ਚ ਯੂਜ਼ ਕੀਤੇ ਜਾਂਦੇ ਨੇ, ਜਿਹੜੀ ਕੈਂਪਿੰਗ ਹੁੰਦੀਆਂ ਨੇ। 4 in 1 product ਹੈ ਹਿਮਾਲਯਨ ਪਾਵਰ ਦਾ। ਇਹਦੇ ਜਿਵੇਂ ਤੁਸੀਂ ਦੇਖੋਗੇ, ਜਿਹੜੇ ਵੈਲਡਿੰਗ ਕਰਦੇ ਨੇ ਉਹ ਅਲੱਗ-ਅਲੱਗ ਸਾਰਾ ਕੁਝ ਲੈ ਕੇ ਜਾਂਦੇ ਨੇ। ਜਨਰੇਟਰ ਅਲੱਗ ਹੁੰਦਾ ਆ, ਕੰਪਰੈਸਰ ਅਲੱਗ ਹੁੰਦਾ, ਕਟਰ ਅਲੱਗ ਹੁੰਦਾ, ਵੈਲਡਿੰਗ ਸੈੱਟ ਅਲੱਗ ਹੁੰਦਾ ਆ। ਤੇ 4 in 1 ਸਾਰਾ ਕੁਝ ਇਹਦੇ ਵਿੱਚ ਆ, ਕੰਪਰੈਸਰ, ਕਟਰ, ਜਨਰੇਟਰ ਤੇ ਵੈਲਡਿੰਗ ਸੈੱਟ ਆ। ਨਾਲ ਇਹਦੇ ਵੈਲਡਿੰਗ ਦਿੱਤੀ ਜਾਂਦੀਆਂ ਨੇ, ਜਿਹੜੇ ਰੋਡਸ ਨੇ ਇਹਦੇ ਨਾਲ ਹੀ ਆਉਂਦੀਆਂ ਨੇ। ਇਹ ਵੀ ਆਪਣਾ ਪੈਟਰੋਲ ਤੇ ਆ। ਇਹਦੇ 'ਚ ਵੀ ਦੋ ਮਾਡਲ ਨੇ, ਇੱਕ 175 ਆ, ਇੱਕ 350 ਡੀ ਆ। ਇਹਦੇ ਵੀ ਦੋ ਮਾਡਲ ਨੇ। ਜਿਹੜੇ ਆਮ ਆਪਾਂ ਘਰਾਂ 'ਚ ਯੂਜ਼ ਕਰਦੇ ਹਾਂ, ਇੱਕ ਤਾਂ ਉਹ ਹੈਵੀ ਹੁੰਦੇ ਨੇ ਅਲੱਗ, ਇੱਕ ਉਹਨਾਂ ਦਾ UPS ਅਲੱਗ ਆਉਂਦਾ ਆ, ਬੈਟਰੀਜ਼ ਅਲੱਗ ਆਉਂਦੀਆਂ ਨੇ। ਇੱਕ ਸਿੰਗਲ ਯੂਨਿਟ ਆਈ ਹੈ ਜਿਹਦੇ ਵਿੱਚ ਇਨਬਿਲਟ ਬੈਟਰੀਜ਼ ਆਈਆਂ ਨੇ ਤੇ ਲਿਥੀਅਮ ਬੈਟਰੀਜ਼ ਬੇਸਡ ਨੇ ਸਾਰੇ ਇਹ, ਜਿਹੜੇ ਆਪਣੇ ਗੱਡੀਆਂ 'ਚ ਯੂਜ਼ ਹੁੰਦੀਆਂ ਨੇ, ਕਾਰਾਂ 'ਚ ਯੂਜ਼ ਹੁੰਦੀਆਂ ਨੇ ਬੈਟਰੀਜ਼।
ਤੇ ਸਰ, ਇਹਦੀ ਗਾਰੰਟੀ ਵਾਰੰਟੀ ਵਗੈਰਾ?
ਗਾਰੰਟੀ ਦੇਖੋ, ਕੰਪਨੀ ਨੇ ਟੈਸਟ ਕੀਤੇ ਨੇ, 3000 ਸਾਈਕਲ ਬੈਟਰੀ ਦੇ ਜਾਂ ਜ਼ੀਰੋ ਡਿਸਚਾਰਜ ਕਰਕੇ ਦੁਬਾਰਾ ਬੈਟਰੀ ਚਾਰਜ ਕੀਤੀ ਗਈ ਆ। ਤਾਂ ਜਿਹੜੀ ਉਹਦੀ ਆਪਾਂ ਕਹਿ ਦਈਏ ਵੀ ਜਿੰਨੀ ਉਹਦੀ ਕਪੈਸਿਟੀ ਆ, ਉਹ 8 ਸਾਲ, 8.5 ਸਾਲ ਤੱਕ ਦੀ ਉਹਦੀ ਵਾਰੰਟੀ ਆ।
ਇਹ ਕੋਈ ਪ੍ਰਾਈਸ ਦਾ ਵੀ ਕੁਝ ਫਰਕ ਹੈਗਾ ਜੀ?
ਪ੍ਰਾਈਸ ਜੀ ਅਸੀਂ ਜਿਵੇਂ ਨਾਰਮਲ ਆਪਣੇ ਹੁੰਦੇ ਨੇ ਹੈ ਨਾ, ਜਿਹੜਾ ਆਪਾਂ ਨਾਰਮਲ ਇਨਵਰਟਰ ਲੈਣ ਜਾਂਦੇ ਹਾਂ, ਉਹ ਵੀ ਆਪਾਂ ਨੂੰ 22-23 ਹਜ਼ਾਰ ਦਾ ਪੈਂਦਾ 1 ਕਿਲੋ ਵਾਟ ਦਾ। ਤਾਂ ਸੇਮ ਕੋਸਟ ਇਹੀ ਕਰਦੇ ਨੇ। ਇਹ ਜਿਹੜਾ ਸਾਡਾ 1 ਕਿਲੋ ਵਾਟ ਦਾ ਆ, ਉਹ ਸਾਡਾ 26,000 ਤੋਂ ਸਟਾਰਟ ਹੋ ਜਾਂਦਾ ਹੈ।
ਤੇ ਸਰ, ਇਹਦੀ ਗਾਰੰਟੀ ਦੇ ਰਹੇ ਹੋ ਕਿ ਵਾਰੰਟੀ ਦੇ ਰਹੇ ਹੋ?
ਤੇ ਸਰ, ਜਨਰੇਟਰ ਵਗੈਰਾ?
ਹਾਂਜੀ।
ਮੈਂ ਗਾਰੰਟੀ ਹੈ ਕਿ ਵਾਰੰਟੀ ਹੈ ਇਹਦੀ?
ਇਹਨਾਂ 'ਚ ਜੀ ਅਸੀਂ ਗਰੰਟੀ ਦਿੰਦੇ ਹਾਂ ਪ੍ਰੋਪਰ। ਸੈਕਿੰਡ ਥਿੰਗ ਇਹ ਵੀ ਪੋਰਟੇਬਲ ਨੇ ਸਾਰੇ, ਸਾਰੇ ਪ੍ਰੋਡਕਟਸ ਪੋਰਟੇਬਲ ਨੇ, ਲਾਈਟ ਵੇਟ ਨੇ ਤੇ ਤੁਸੀਂ ਕਿਤੇ ਵੀ ਆਰਾਮ ਨਾਲ ਕੈਰੀ ਕਰਕੇ ਜਾ ਸਕਦੇ ਹੋ। ਮੋਸਟਲੀ ਇਹਨਾਂ ਨੂੰ
ਸਰ, ਜਿਹੜੇ ਤੁਹਾਡੇ ਜਨਰੇਟਰ ਨੇ, LPG ਹੈ, ਕੀ ਹੈ?
ਹਾਂਜੀ, ਸਾਡੇ ਜਨਰੇਟਰ ਪੈਟਰੋਲ ਪਲੱਸ LPG ਬਣਾਏ ਗਏ ਨੇ।
ਠੀਕ ਹੈ ਜੀ।
ਤੇ LPG ਨਾਲ ਵੀ ਚੱਲਦੇ ਨੇ ਤੇ ਪੈਟਰੋਲ ਨਾਲ ਵੀ ਹੈਗੇ ਨੇ।
LPG ਕੀ ਖਪਤ ਕਿੰਨੀ ਕੁ ਹੈ ਇਹ 'ਚ?
LPG 1 kilo gas 1 ਘੰਟੇ ਵਿੱਚ ਖਪਤ ਕਰਦਾ ਹੈ।
ਹੋਰ ਤੁਹਾਡੇ ਤੋਂ ਇਲਾਵਾ ਕੀ ਕੀ ਪ੍ਰੋਡਕਟ ਨੇ?
ਇਹ ਤੋਂ ਇਲਾਵਾ ਜੀ ਆਪਣੀਆਂ ਬੈਟਰੀਜ਼ ਨੇ, ਜਿਹੜੀਆਂ ਆਪਾਂ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੀਆਂ ਸਬਜ਼ੀ ਸਬਜ਼ੀ ਵਾਲੀ ਰੇਹੜੀਆਂ ਲੱਗਦੀਆਂ ਨੇ, ਉਹਨਾਂ ਵਾਸਤੇ ਅਸੀਂ ਲਾਈਟਸ ਲੈ ਕੇ ਆਏ ਹਾਂ। ਉਹਦੇ ਨਾਲ ਉਸੇ ਇੱਕ ਇੱਕ ਯੂਨਿਟ ਨਾਲ ਤੁਸੀਂ ਫੋਨ ਵੀ ਚਾਰਜ ਕਰ ਸਕਦੇ ਹੋ, ਲਾਈਟ ਵੀ ਲੈ ਸਕਦੇ ਹੋ ਅਤੇ ਬਾਕੀ ਉਹ ਸੋਲਰ ਨਾਲ ਵੀ ਚਾਰਜ ਹੁੰਦੀਆਂ ਨੇ।
ਸਰ, ਉਹਦਾ ਐਡਰੈਸ ਕੀ ਹੈ ਆਪਣਾ?
ਇਹ ਜੀ ਆਪਣਾ Khanna ਸਿਟੀ ਸੈਂਟਰ ਆ, ਸ਼ਾਪ ਨੰਬਰ 42, ਉੱਪਰ ਗਰਾਊਂਡ ਫਲੋਰ ਅਤੇ Khanna city centre, Punjab, Khanna.